ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇੱਕ ਹਾਈ ਲੈਵਲ ਮੀਟਿੰਗ ਬੁਲਾ ਲਈ ਗਈ ਹੈ। ਜੀ ਹਾਂ, ਤਿੰਨਾਂ ਫੌਜਾਂ ਦੇ ਮੁਖੀ ਇਸ ਦੇ ਵਿੱਚ ਬੁਲਾਏ ਗਏ ਨੇ ਔਰ ਗੱਲਬਾਤ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਜਦੋਂ ਸੀਜ਼ ਫਾਇਰ ਦੀ ਖਬਰ ਸੁਣੀ ਜਾਂਦੀ ਹੈ ਤਾਂ ਸੀਜ਼ ਫਾਇਰ ਤੋਂ ਬਾਅਦ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ ਤੇ ਉਸ ਤੋਂ ਬਾਅਦ ਵੀ ਤੁਰੰਤ ਹਾਈ ਲੈਵਲ ਮੀਟਿੰਗ ਜਿਹੜੀ ਹੈ ਉਹ PM Modi ਦੇ ਵੱਲੋਂ ਬੁਲਾਈ ਗਈ ਸੀ ਤੇ ਅੱਜ ਤੜਕਸਾਰ ਹੀ ਮੀਟਿੰਗ ਬੁਲਾ ਲਈ ਗਈ ਹੈ। ਔਰ ਤਸਵੀਰਾਂ ਅਸੀਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। PM Modi ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ ਔਰ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਵੀ ਸ਼ਾਮਲ ਨੇ ਔਰ ਫੋਰਨ ਮਿਨਿਸਟਰ ਵੀ ਸ਼ਾਮਲ ਨੇ ਔਰ ਤਿੰਨਾਂ ਫੌਜਾਂ ਦੇ ਮੁਖੀ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਔਰ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਸੀਜ਼ ਫਾਇਰ ਤੋਂ ਬਾਅਦ ਦੀ ਸਾਰੀ ਜਾਣਕਾਰੀ ਜਿਹੜੀ ਹੈ, ਹਾਲਾਤ ਕਿਵੇਂ ਦੇ ਰਹੇ, ਕਿਹੜੇ ਕਿਹੜੇ ਏਰੀਏ ਦੇ ਵਿੱਚ ਕਿਵੇਂ ਕਿਵੇਂ ਦੀ ਸਿਚੁਏਸ਼ਨ ਰਹੀ ਹੈ, ਤਾਂ ਉਹ ਵੀ ਜਾਣਕਾਰੀ ਜਿਹੜੀ ਹੈ PM Modi ਦੇ ਵੱਲੋਂ ਲਈ ਜਾ ਰਹੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਤੜਕਸਾਰ ਹੀ ਡੋਨਾਲਡ ਟਰੰਪ ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਸੀਗਾ ਔਰ ਉਹਨਾਂ ਕਿਹਾ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਜਿਹੜਾ ਸੀਜ਼ ਫਾਇਰ ਹੋਇਆ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਦੋਨਾਂ ਦੇਸ਼ਾਂ ਦੇ ਨਾਲ ਵਪਾਰਕ ਸਾਂਝ ਜਿਹੜੀ ਹੈ, ਵਪਾਰ ਜਿਹੜਾ ਆ ਉਹ ਵਧਾਇਆ ਜਾਵੇ। ਤਾਂ ਵਧੇਰੀ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਦਿੱਲੀ ਤੋਂ ਕਮਲ ਕਾਂਸਲ ਜੁੜ ਚੁੱਕੇ ਨੇ। ਤਾਂ ਕਮਲ, ਕਿਵੇਂ ਦੇਖਦੇ ਹੋ, ਬੀਤੀ ਰਾਤ ਜਦੋਂ ਸੀਜ਼ ਫਾਇਰ ਹੁੰਦਾ ਹੈ ਉਸ ਤੋਂ ਬਾਅਦ ਵੀ ਮੀਟਿੰਗ ਬੁਲਾਈ ਜਾਂਦੀ ਹੈ, ਤਾਂ ਹੁਣ ਫਿਰ PM Modi ਦੇ ਵੱਲੋਂ ਆਪਣੀ ਰਿਹਾਇਸ਼ ਤੇ ਇਹ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ, ਕੀ ਕੋਈ ਜਾਣਕਾਰੀ ਹੈ?
बिल्कुल, अगर जानकारी की बात करें तो प्रधानमंत्री आवास पर तीनों सेना प्रमुख जो है उनके साथ जो सी डी एस है उनके अनिल चौहान, उनके साथ बैठक चल रही थी और जिस तरीके से रात में सीज फायर उल्लंघन हुआ है उसके बाद के किस तरीके के बॉर्डर के हालात है वो जानकारी जो है वो प्रधानमंत्री नरेंद्र मोदी को दी गई है। क्योंकि इस बैठक की बात करें तो खुद तीनों सेना प्रमुख और साथ में अगर सी डी एस अनिल चौहान की बात करें वो मौजूद रहे हैं। और जिस तरीके से हालातों पर बॉर्डर हालात किस तरीके के हैं, चाहे पंजाब की बात करें, चाहे राजस्थान की बात करें या फिर गुजरात की बात करें, तो किस तरीके के हालात हैं उसको लेकर जो है जानकारी दी गई है। और जिस तरीके से आ, क्योंकि आ, जब रात में जब सीज फायर शुरू हो गई थी उसके बाद उसका उल्लंघन जो है पाकिस्तान की तरफ से किया गया है, क्योंकि रात में भी आ, जब शाम पांच बजे का वक्त था जब आपसी सहमति जो है वो बन गई थी, लेकिन उसके बाद भी देर शाम जो जीत रात की बात करें तो ड्रोन जो है वो कहीं ना कहीं भारत की सीमाओं पर देखे गए थे, जिस तरीके से, और एक जगह नहीं तीन जगह जो है वो देखे गए थे। और उसके बाद जो है कहीं ना कहीं जो ड्रोन है वो उसको लेकर लगाम लगती हुई नजर आई थी। लेकिन जिस तरीके के हालात थे उसको लेकर जो है अब प्रधानमंत्री नरेंद्र मोदी को जानकारी दी गई है और अभी जो खबर सामने आ रही है कि ये बैठक जो है वो खत्म हो गई है।
ਤਾਂ ਕਮਲ, ਬੈਠਕ ਖਤਮ ਹੋਈ ਹੈ ਤਾਂ ਕੋਈ ਬਿਆਨ PM Modi ਦੇ ਵੱਲੋਂ ਸਾਹਮਣੇ ਆਇਆ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੇ ਸੀਜ਼ਫਾਇਰ ਦੀ ਉਲੰਘਣਾ ਕੀਤੀ ਹੈ, ਹਾਲਾਂਕਿ ਜੰਮੂ ਕਸ਼ਮੀਰ ਦੇ ਸੀਐਮ ਨੇ ਵੀ ਟਵੀਟ ਕੀਤਾ ਸੀਗਾ ਕਿ ਇੱਥੇ ਫਾਇਰਿੰਗ ਹੋਈ ਹੈ, ਤਾਂ ਕੋਈ ਐਕਸ਼ਨ ਲਿਆ ਗਿਆ ਹੋਵੇ ਜਾਂ ਕੋਈ ਕਾਰਵਾਈ ਕਰਨ ਦੇ ਵਾਸਤੇ ਜਿਹੜੇ ਫੌਜ ਦੇ ਮੁਖੀ ਨੇ ਤਿੰਨਾਂ ਫੌਜਾਂ ਦੇ, ਉਹਨਾਂ ਨੂੰ ਕੋਈ ਹਦਾਇਤਾਂ ਦਿੱਤੀਆਂ ਗਈਆਂ ਹੋਣ, ਕੋਈ ਜਾਣਕਾਰੀ ਮਿਲ ਪਾਈ ਹੈ ਇਹੋ ਜਿਹੀ?
बिल्कुल, अभी तक ऐसी कोई जानकारी जो नहीं मिल पाई है कि किस तरीके से बैठक में चर्चा हुई है, क्योंकि जब सेना प्रमुख या फिर एम ई ए कोई प्रेस ब्रीफिंग होगी तभी कोई जानकारी जो है पता लग पाएगी, क्योंकि जिस तरीके से बैठक हुई है तो बैठक में जिस तरीके से बॉर्डर के किस तरीके के हालात हैं और उसको लेकर जो है वो जानकारी जो है प्रधानमंत्री नरेंद्र मोदी को दी गई है।
ਠੀਕ ਹੈ, ਤਾਂ ਬਹੁਤ ਬਹੁਤ ਧੰਨਵਾਦ। ਤਾਂ ਕਮਲ, ਜਿਵੇਂ ਸਾਡੇ ਸਹਿਯੋਗੀ ਜੁੜੇ ਸੀ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਮੀਟਿੰਗ, ਹਾਈ ਲੈਵਲ ਮੀਟਿੰਗ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਪੀਐਮ ਨਿਵਾਸ ਤੇ, ਪ੍ਰਧਾਨ ਮੰਤਰੀ ਨਿਵਾਸ ਤੇ ਇਹ ਮੀਟਿੰਗ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਸੀਡੀਐਸ ਅਨਿਲ ਚੌਹਾਨ ਔਰ ਤਿੰਨਾਂ ਫੌਜਾਂ ਦੇ ਮੁਖੀ ਔਰ ਬਕਾਇਦਾ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਇਸ ਮੀਟਿੰਗ ਦੇ ਵਿੱਚ ਮੌਜੂਦ ਸੀਗੇ। ਹਾਲਾਤਾਂ ਦਾ ਜਾਇਜ਼ਾ ਵੀ ਪੁੱਛਿਆ ਗਿਆ ਹੈ, ਜਾਣਕਾਰੀ ਵੀ ਲਈ ਗਈ ਹੈ ਕਿ ਹਾਲਾਤ ਹੁਣ ਬਾਰਡਰ ਏਰੀਏ ਦੇ ਵਿੱਚ ਕਿਵੇਂ ਦੇ ਬਣੇ ਹੋਏ ਨੇ, ਕਿਉਂਕਿ ਸੀਜ਼ ਫਾਇਰ ਤੋਂ ਬਾਅਦ ਦੇ ਵਿੱਚ ਜਾਣਕਾਰੀ ਮਿਲੀ ਕਿ ਹਮਲਾ ਕੀਤਾ ਗਿਆ ਹੈ ਪਾਕਿਸਤਾਨ ਦੇ ਵੱਲੋਂ, ਫਿਰ ਡਰੋਨ ਐਕਟੀਵਿਟੀ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਹਾਲਾਂਕਿ ਬੀਤੀ ਰਾਤ ਹੀ PM Modi ਨੇ ਫਿਰ ਮੀਟਿੰਗ ਸੱਦੀ ਸੀ, ਤਾਂ ਹੁਣ ਤੜਕਸਾਰ ਕੀ ਆਪਣੀ ਰਿਹਾਇਸ਼ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ ਜਾਂ ਫਿਰ ਵੱਡੀ ਪਲੈਨਿੰਗ ਹੈ, ਕਿਉਂਕਿ ਭਾਰਤ ਚੌਕਸੀ ਵਰਤ ਰਿਹਾ ਹੈ, ਭਾਰਤ ਪਹਿਲਾਂ ਹੀ ਤਿਆਰ ਬਰ ਤਿਆਰ ਹੈ। ਹਾਲਾਂਕਿ ਸੀਜ਼ਫਾਇਰ ਬੇਸ਼ੱਕ ਹੋ ਗਿਆ ਹੈ, ਇਸ ਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ, ਪਰ ਫਿਰ ਵੀ ਭਾਰਤ ਜੋ ਲੋੜੀਂਦਾ ਆਪਣੇ ਹਥਕੰਡੇ ਕਹਿ ਦਈਏ ਕਿ ਅਪਣਾਉਣੇ ਚਾਹੀਦੇ ਨੇ, ਉਹ ਭਾਰਤ ਦੇ ਵੱਲੋਂ ਹੈਗੇ ਨੇ। ਭਾਰਤ ਨੇ ਆਪਣੀ ਪਲੈਨਿੰਗ ਕੀਤੀ ਹੋਈ ਹੈ। ਸੋ ਹੁਣ ਇਸ ਤੋਂ ਬਾਅਦ ਕੀ ਫੈਸਲਾ ਲਿਆ ਜਾਂਦਾ ਹੈ ਇਸ ਮੀਟਿੰਗ ਤੋਂ ਬਾਅਦ, ਕਿਉਂਕਿ ਜਿਸ ਤਰੀਕੇ ਦੇ ਨਾਲ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ ਹੈ ਤਾਂ ਉਸ ਨੂੰ ਲੈ ਕੇ ਕੀ ਚਰਚਾ ਹੋਈ ਹੈ, ਕੀ ਬੈਠਕ ਹੋਈ ਹੈ, ਕੀ ਪਲੈਨਿੰਗ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਸੋ ਹੋ ਸਕਦਾ ਹੈ ਕਿ ਇਸ ਤੋਂ ਬਾਅਦ ਕੋਈ ਪ੍ਰੈਸ ਬਰੀਫਿੰਗ ਜਿਹੜੀ ਆ ਉਹ ਭਾਰਤ ਸਰਕਾਰ ਦੇ ਵੱਲੋਂ ਕੀਤੀ ਜਾਵੇ। ਫਿਲਹਾਲ ਇਹ ਮੀਟਿੰਗ ਜਿਹੜੀ ਉਹ ਖਤਮ ਹੋ ਚੁੱਕੀ ਹੈ। ਹਾਈ ਲੈਵਲ ਮੀਟਿੰਗ ਇਹ ਦੱਸੀ ਜਾ ਰਹੀ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਹਾਲਾਤਾਂ ਦੀ ਜਾਣਕਾਰੀ ਲਈ ਗਈ ਹੈ ਕਿ ਸੀਜ਼ਫਾਇਰ ਤੋਂ ਬਾਅਦ ਦੇ ਵਿੱਚ ਨੁਕਸਾਨ ਕਿੰਨਾ ਕੁ ਹੋਇਆ, ਕਿਵੇਂ ਦੇ ਹਾਲਾਤ ਸੀ, ਤਾਂ ਉਹ ਸਾਰੀ ਜਾਣਕਾਰੀ ਦੱਸਿਆ ਜਾ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਲਈ ਗਈ ਹੈ।